ਤਾਂ ਗੱਲ ਕਰਾਂਗੇ ਜੀ ਪੰਜਾਬ ਦੇ ਪੰਜਾਬੀ ਬੋਲਦੇ ਪਿੰਡਾਂ ਨੂੰ ਉਜਾੜ ਕੇ ਵਸਾਏ ਗਏ ਚੰਡੀਗੜ੍ਹ ਸ਼ਹਿਰ ਦੀ ਤੇ ਚੰਡੀਗੜ੍ਹ ਸ਼ਹਿਰ ਦੇ ਵਿੱਚ ਬਣਾਈ ਗਈ ਪੰਜਾਬ ਯੂਨੀਵਰਸਿਟੀ ਦੀ, ਜਿਹਦੇ ਵਿੱਚੋਂ ਪੰਜਾਬ ਨੂੰ ਬਾਹਰ ਜਿਹੜਾ ਕੱਢਣ ਦਾ ਰਸਤਾ ਬਣਾ ਲਿਆ ਗਿਆ, ਐਂ ਕਹਿ ਲਓ ਕੱਢ ਹੀ ਦਿੱਤਾ ਗਿਆ। ਇਹ ਰੇੜਕਾ ਸਾਰਾ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ, ਸੁਣਿਆ ਹੋਣਾ। ਕਾਫੀ ਵਿਰੋਧੀ ਧਿਰਾਂ ਨੇ ਜਿਹੜਾ ਇਸ ਦਾ ਵਿਰੋਧ ਕਰ ਰਹੀਆਂ ਨੇ ਤੇ ਸੈਂਟਰ ਦੀ ਸਰਕਾਰ ਨੂੰ ਇਸ ਫੈਸਲੇ ਤੇ ਮੁੜ ਵਿਚਾਰ ਕਰਨ ਲਈ ਕਿਹਾ। ਅਸਲ ਦੇ ਵਿੱਚ ਹੋਇਆ ਕੀ ਹੈ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਵੀ ਇਸ ਚੱਲਦੀ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਤਾਂ ਚੰਡੀਗੜ੍ਹ ਯੂਨੀਵਰਸਿਟੀ ਦਾ ਜਿਹੜਾ ਸਾਰਾ ਪ੍ਰਸ਼ਾਸਨ ਚਲਾਉਣ ਵਾਲੀਆਂ ਸੰਸਥਾਵਾਂ ਨੇ, ਜਿਹਦੇ ਵਿੱਚ ਇੱਕ ਤਾਂ ਆ ਗਈ ਸੈਨੇਟ, ਦੂਸਰੀ ਆ ਗਈ ਸਿੰਡੀਕੇਟ, ਤਾਂ ਇਸ ਨੂੰ ਭੰਗ ਕਰ ਦਿੱਤਾ ਗਿਆ। ਐਂ ਕਹਿ ਲਓ ਇਹ ਦੋਨਾਂ ਸੰਸਥਾਵਾਂ ਦੇ ਹੱਥ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੀ ਵਾਗਡੋਰ ਹੈ। ਇਹ ਸਾਰੇ ਪ੍ਰਸ਼ਾਸਨ ਨੂੰ ਚਲਾਉਂਦੀਆਂ ਨੇ। ਸਾਰਾ ਢਾਂਚਾ ਇਸ ਸੰਸਥਾਵਾਂ ਦੇ ਸੈਨੇਟ ਤੇ ਸਿੰਡੀਕੇਟ ਦੇ ਹੱਥ ਵਿੱਚ ਹੈ। ਤਾਂ ਕੇਂਦਰ ਦੀ ਸਰਕਾਰ ਨੇ ਇਸ ਨੂੰ ਭੰਗ ਕਰਤਾ। ਤਾਂ ਹੁਣ ਇਸ ਦੇ ਜਿਹੜੇ ਉਹ ਮੈਂਬਰ ਸੀਗੇ, ਇਹ ਮੈਂਬਰਾਂ ਦੀ ਗਿਣਤੀ ਸੀਗੀ ਇਕਾਨਵੇਂ, ਤੇ ਹੁਣ ਇਹ ਗਿਣਤੀ ਘਟਾ ਕੇ ਰੱਖਤੀ ਇਕੱਤੀ ਮੈਂਬਰੀ। ਪਹਿਲਾਂ ਇਕਾਨਵੇਂ ਮੈਂਬਰ ਸੀ ਤੇ ਹੁਣ ਇਕੱਤੀ ਮੈਂਬਰ ਰੱਖ ਦਿੱਤੇ ਆ। ਤੇ ਹੁਣ ਇਸ ਦੇ ਚੌਵੀ ਮੈਂਬਰ ਚੁਣੇ ਜਾਣੇ ਆ, ਜਿਨ੍ਹਾਂ ਦੇ ਵਿੱਚੋਂ ਚਾਰ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਵਿੱਚੋਂ ਚੁਣੇ ਜਾਣਗੇ ਤੇ ਚਾਰ ਚੰਡੀਗੜ੍ਹ ਤੇ ਪੰਜਾਬ ਦੇ ਯੂਨੀਵਰਸਿਟੀ ਨਾਲ ਸੰਬੰਧਿਤ ਜਿਹੜੇ ਕਾਲਜ ਨੇ ਉਹਦੇ ਪ੍ਰਿੰਸੀਪਲਾਂ ਦੇ ਵਿੱਚੋਂ ਚੁਣੇ ਜਾਣੇ ਆ, ਤੇ ਛੇ ਪੰਜਾਬ ਤੇ ਚੰਡੀਗੜ੍ਹ ਦੇ ਯੂਨੀਵਰਸਿਟੀ ਦੇ ਜੋ ਅਧਿਆਪਕ ਨੇ ਇਹਨਾਂ ਦੇ ਵਿੱਚੋਂ ਚੁਣੇ ਜਾਣਗੇ। ਦੋ ਪੰਜਾਬ ਦੇ ਵਿਧਾਇਕ ਇਸ ਦੇ ਮੈਂਬਰ ਹੋਣਗੇ, ਪਰ ਉਹਨਾਂ ਦੀ ਜਿਹੜੀ ਯੋਗਤਾ ਰੱਖੀ ਗਈ ਹੈ ਉਹ ਗ੍ਰੈਜੂਏਟ ਪੱਧਰ ਦੀ ਹੋਵੇਗੀ। ਇਹਨਾਂ ਦੀ ਚੋਣ ਪੰਜਾਬ ਦਾ ਸਪੀਕਰ ਕਰੇਗਾ। ਅੱਠ ਮੈਂਬਰ ਹੈ ਜਿਹੜੇ ਵਾਈਸ ਚਾਂਸਲਰ ਨਿਯੁਕਤ ਕਰੇਗਾ। ਇਸ ਤੋਂ ਇਲਾਵਾ ਸੱਤ ਮੈਂਬਰ ਆਪਣੇ ਅਹੁਦਿਆਂ ਕਾਰਨ ਸੈਨੇਟ ਦੇ ਮੈਂਬਰ ਹੈ ਜਿਹੜੇ ਹੋਣਗੇ, ਜਿਨ੍ਹਾਂ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਹਰਿਆਣਾ ਹਾਈ ਕੋਰਟ ਦਾ ਮੁੱਖ ਜੱਜ, ਸਿੱਖਿਆ ਮੰਤਰੀ ਪੰਜਾਬ, ਚੰਡੀਗੜ੍ਹ ਦੇ ਪ੍ਰਸ਼ਾਸਕ ਦਾ ਸਲਾਹਕਾਰ ਤੇ ਸੈਕਟਰੀ ਹਾਇਰ ਐਜੂਕੇਸ਼ਨ ਪੰਜਾਬ ਤੇ ਸੈਕਟਰੀ ਹਾਇਰ ਐਜੂਕੇਸ਼ਨ ਚੰਡੀਗੜ੍ਹ ਤੇ ਚੰਡੀਗੜ੍ਹ ਦਾ ਸੰਸਦ ਮੈਂਬਰ ਸ਼ਾਮਲ ਹੋਣਗੇ। ਸੈਨੇਟ ਦੇ ਇਸ ਤੋਂ ਇਲਾਵਾ ਜਿਹੜੇ ਪਹਿਲਾਂ ਪੰਦਰਾਂ ਮੈਂਬਰ ਯੂਨੀਵਰਸਿਟੀ ਦੇ ਗ੍ਰੈਜੂਏਟਾਂ ਦੇ ਵਿੱਚੋਂ ਚੁਣੇ ਜਾਂਦੇ ਸੀਗੇ, ਤਾਂ ਹੁਣ ਇਹ ਸਰਕਾਰ ਨੇ ਇਹ ਵਿਵਸਥਾ ਖਤਮ ਕਰਤੀ। ਯੂਨੀਵਰਸਿਟੀ ਦੀ ਸੈਨੇਟ ਤੋਂ ਬਾਅਦ ਦੂਜੀ ਸੰਸਥਾ ਨੂੰ ਕਾਰਜਕਾਰਨੀ ਕਹਿ ਸਕਦੇ ਹਾਂ, ਉਸ ਦੇ ਸਾਰੇ ਮੈਂਬਰ ਪਹਿਲਾਂ ਜਿਹੜੇ ਸੈਨੇਟ ਦੇ ਵਿੱਚੋਂ ਚੁਣੇ ਜਾਂਦੇ ਸੀ, ਤਾਂ ਹੁਣ ਉਹ ਸਾਰੇ ਵਾਈਸ ਚਾਂਸਲਰ ਵੱਲੋਂ ਨਿਯੁਕਤ ਕੀਤੇ ਜਾਣਗੇ, ਭਾਵੇਂ ਉਹ ਸੈਨੇਟ ਦੇ ਮੈਂਬਰ ਵੀ ਨਾ ਹੋਣ। ਤਾਂ ਇੱਥੇ ਹੁਣ ਕੇਂਦਰ ਸਰਕਾਰ ਦਾ ਕਹਿਣਾ ਹੈ ਕਿ ਸੈਨੇਟ ਤੇ ਸਿੰਡੀਕੇਟ ਇਹ ਜੋ ਸੰਸਥਾਵਾਂ ਨੇ, ਇਹਦੇ ਜੋ ਮੈਂਬਰ ਪਹਿਲਾਂ ਇਕਾਨਵੇਂ ਸੀ ਇਹਨਾਂ ਨੂੰ ਰੱਦ ਕੀਤਾ ਗਿਆ, ਇਹਨਾਂ ਮੈਂਬਰੀ ਕਮੇਟੀਆਂ ਨੂੰ, ਸੰਸਥਾਵਾਂ ਨੂੰ ਰੱਦ ਕੀਤਾ ਗਿਆ, ਇਹਦਾ ਪੁਨਰਗਠਨ ਕੀਤਾ ਜਾ ਰਿਹਾ ਹੈ। ਕਿਉਂ ਕੀਤਾ ਜਾ ਰਿਹਾ ਹੈ? ਯੂਨੀਵਰਸਿਟੀ ਦੇ ਵਿੱਚ ਪਾਰਦਰਸ਼ਤਾ ਲਿਆਉਣ ਲਈ, ਹੋਰ ਯੂਨੀਵਰਸਿਟੀ ਨੂੰ ਅੱਗੇ ਲਿਜਾਣ ਵਾਸਤੇ। ਇਸ ਤੋਂ ਇਲਾਵਾ ਇੱਕ ਹੋਰ ਇਹਦੇ ਵਿੱਚ ਵੀ ਦਾ ਮੁੱਦਾ ਨਿਕਲ ਕੇ ਸਾਹਮਣੇ ਆਇਆ ਕਿ ਜਦੋਂ ਵੀ ਕੋਈ ਵਿਦਿਆਰਥੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਕਿਸੇ ਵੀ ਕੋਰਸ ਨਾਲ ਸੰਬੰਧਿਤ ਐਡਮਿਸ਼ਨ ਲੈਂਦਾ ਤਾਂ ਉਸ ਤੋਂ ਇੱਕ ਐਫੀਡੈਵਿਟ ਤੇ ਸਾਈਨ ਕਰਵਾਏ ਜਾਂਦੇ ਹੈ। ਉਸ ਐਫੀਡੈਵਿਟ ਤੇ ਲਿਖਿਆ ਕੀ ਹੁੰਦਾ ਹੈ ਕਿ ਮੈਂ ਯੂਨੀਵਰਸਿਟੀ ਦੀ ਆਗਿਆ ਤੋਂ ਬਗੈਰ ਇੱਥੇ ਧਰਨਾ ਪ੍ਰਦਰਸ਼ਨ ਨਹੀਂ ਕਰੂੰਗਾ।
ਧਰਨਾ, ਪ੍ਰੋਟੈਸਟ ਕਰਨਾ, ਆਪਣੇ ਹੱਕੀ ਮੰਗਾਂ ਲਈ ਮੁਜ਼ਾਹਰਾ ਕਰਨਾ ਸ਼ਾਂਤੀਪੂਰਵਕ ਤਰੀਕੇ ਨਾਲ, ਇਹ ਸਾਨੂੰ ਸੰਵਿਧਾਨਕ ਤੌਰ ਤੇ ਅਧਿਕਾਰ ਹੈ। ਤੇ ਇਹ ਯੂਨੀਵਰਸਿਟੀ ਦੇ ਵਿੱਚ ਐਫੀਡੈਵਿਟ ਤੇ ਸਾਈਨ ਕਰਵਾਏ ਜਾ ਰਹੇ ਹੈ ਜਦੋਂ ਵੀ ਕੋਈ ਨਵਾਂ ਸਟੂਡੈਂਟ ਪੰਜਾਬ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲੈਂਦਾ ਕਿ ਮੈਂ ਪੰਜਾਬ ਯੂਨੀਵਰਸਿਟੀ ਦੀ ਆਗਿਆ ਤੋਂ ਬਿਨਾਂ ਨਾ ਤਾਂ ਇੱਥੇ ਕੋਈ ਪ੍ਰਦਰਸ਼ਨ ਕਰੂੰਗਾ, ਨਾ ਹੀ ਕੋਈ ਧਰਨਾ ਲਗਾਊਂਗਾ, ਨਾ ਹੀ ਕਿਸੇ ਧਰਨੇ ਦੇ ਵਿੱਚ ਸ਼ਾਮਲ ਹੋਊਂਗਾ। ਤਾਂ ਇਹ ਰੇੜਕਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੈ ਰਿਹਾ ਹੈ। ਕਿਤੇ ਨਾ ਕਿਤੇ ਪੰਜਾਬ ਦੇ ਹੱਥੋਂ ਯੂਨੀਵਰਸਿਟੀ ਨਿਕਲਦੀ ਜਾ ਰਹੀ ਹੈ। ਉਹ ਪੰਜਾਬ ਜਿਹਦੇ ਪੰਜਾਬੀ ਬੋਲਦੇ ਪਿੰਡਾਂ ਨੂੰ ਉਜਾੜ ਕੇ ਇਹ ਯੂਨੀਵਰਸਿਟੀ ਬਣਾਈ ਗਈ, ਇਹ ਚੰਡੀਗੜ੍ਹ ਸ਼ਹਿਰ ਵਸਾਇਆ ਗਿਆ, ਪਰ ਪੰਜਾਬ ਦੇ ਨਾਲ ਹੀ ਇਹ ਵਿਤਕਰਾ ਕੀਤਾ ਜਾ ਰਿਹਾ ਹੈ। ਤਾਂ ਹੁਣ ਇੱਥੇ ਕਿੰਨੇ ਕੁ ਲੋਕ ਇਸ ਨਾਲ ਜੁੜਨਗੇ? ਕਿਉਂਕਿ ਗੂੰਗੇ ਬੋਲਿਆਂ ਤੇ ਆਪਾਂ ਉਮੀਦ ਨਹੀਂ ਰੱਖ ਸਕਦੇ। ਉਹਨਾਂ ਨੂੰ ਕੁਰਸੀ ਨਾਲ ਮਤਲਬ ਹੈ, ਉਹਨਾਂ ਨੂੰ ਵੋਟਾਂ ਨਾਲ ਮਤਲਬ ਹੈ। ਇਹਦੇ ਵਿੱਚ ਸਟੂਡੈਂਟ ਭਾਗੀਦਾਰ ਹੋਣਗੇ ਜਾਂ ਫਿਰ ਕੋਈ ਸਮਾਜ ਸੇਵੀ ਸੰਗਠਨ ਨੇ ਜਾਂ ਵਿੱਦਿਅਕ ਸੰਸਥਾਵਾਂ ਹੋ ਗਈਆਂ, ਇਹਨਾਂ ਨੂੰ ਲੜ ਕੇ ਇਸ ਸੁੱਤੀ ਹੋਈ ਸਰਕਾਰ ਨੂੰ ਜਗਾਉਣਾ ਪਊਗਾ। ਵੀਡੀਓ ਸ਼ੇਅਰ ਕਰਕੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਰੱਖਿਓ।